ਇੰਨੀ ਛੇਤੀ ਤਾਂ ਮੌਸਮ ਵੀ ਰੰਗ ਨਹੀਂ ਵਟਾਉਂਦਾ, ਜਿੰਨੀ ਛੇਤੀ ਸਾਡੇ ਲੋਕ ਰੰਗ ਵਟਾ ਜਾਂਦੇ ਨੇ। ਲੋਕਾਂ ਦੀ ਫਿਤਰਤ ਇਸ ਤਰ੍ਹਾਂ ਦੀ ਆ। ਪਰ ਤੁਸੀਂ ਕਿਸੇ ਨੂੰ ਸੁਧਾਰਦੇ ਸੁਧਾਰਦੇ ਆਪਣੇ ਆਪ ਨੂੰ ਨਾ ਗਵਾ ਕੇ ਬਹਿ ਜਾਓ, ਆਪਣੇ ਆਪ ਨੂੰ ਨਾ ਉਸ ਜਗ੍ਹਾ 'ਤੇ ਲਿਜਾ ਕੇ ਖੜ੍ਹਾ ਕਰ ਲਿਓ ਜਿੱਥੇ ਲੋਕ ਤੁਹਾਨੂੰ ਇਹ ਗੱਲ ਕਹਿਣ ਕਿ ਮੈਨੂੰ ਲੱਗਦਾ ਇਹਦੇ ਦਿਮਾਗ ਦੇ ਸਕਰੂ ਢਿੱਲੇ ਹੋ ਗਏ ਆ, ਮੈਨੂੰ ਲੱਗਦਾ ਕਿ ਇਹ ਪਾਗਲਪਨ ਦੇ ਵਿੱਚ ਆ ਗਿਆ। ਇੱਥੋਂ ਤੱਕ ਨਾ ਚਲੇ ਜਾਇਆ ਜੇ ਲੋਕਾਂ ਦੇ ਪਿੱਛੇ, ਕਿਉਂਕਿ ਲੋਕ ਇਸ ਤਰ੍ਹਾਂ ਦੇ ਆ, ਜਦੋਂ ਤੁਹਾਨੂੰ ਚਾਰ ਜਾਣੇ ਚੱਕ ਕੇ ਲਿਜਾ ਰਹੇ ਹੁੰਦੇ ਆ ਨਾ, ਉਦੋਂ ਇਹ ਲੋਕ ਕਹਿੰਦੇ ਨੇ, ਇਹ ਇਨਸਾਨ ਬੜਾ ਚੰਗਾ ਸੀ, ਬੜਾ ਵਧੀਆ ਸੀ, ਬੜੀ ਵਧੀਆ ਇਹਦੀ ਸਮਾਜ ਨੂੰ ਦੇਣ ਸੀ, ਚਲੋ ਆਪਣਾ ਪਰਿਵਾਰ ਪਾਲ ਰਿਹਾ ਸੀ, ਆਪਣੇ ਬੱਚੇ ਪਾਲ ਰਿਹਾ ਸੀ, ਬੱਚੇ ਦੇਖ ਰਿਹਾ ਸੀ। ਪਰ ਜਦੋਂ ਤੁਸੀਂ ਜਿਉਂਦੇ ਹੁੰਦੇ ਆ ਨਾ, ਉਹ ਇਨਸਾਨ ਕਹਿੰਦੇ, ਇਹਨੂੰ ਕੌਣ ਪੁੱਛਦਾ, ਦੋ ਪੈਸੇ ਦਾ ਬੰਦਾ ਨਹੀਂ, ਇਹਨੂੰ ਕੌਣ ਪੁੱਛਦਾ, ਇਹ ਅੱਜ ਇੱਥੇ ਕੱਲ੍ਹ ਉੱਥੇ। ਪਰ ਨਹੀਂ, ਮਰਨ ਤੋਂ ਬਾਅਦ ਝੂਠੀਆਂ ਤਾਰੀਫਾਂ ਕਰਨ ਨਾਲੋਂ ਜਿਉਂਦੇ ਜੀ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ ਹੈ। ਜਿਉਂਦੇ ਜੀ ਉਹ ਮਾੜੇ ਬੰਦੇ ਵਿੱਚੋਂ ਵੀ ਕਿਸੇ ਚੰਗੇ ਗੁਣ ਨੂੰ ਲੱਭ ਕੇ ਉਹਦੀ ਉਸਤਤ ਕਰਿਆ ਕਰੋ, ਤਾਂ ਜੋ ਉਹਨੂੰ ਜਿਉਣ ਲਈ ਸਪੋਰਟ ਮਿਲੇ, ਨਾ ਕਿ ਉਹਨੂੰ ਮਰਨ ਦੇ ਵਿੱਚ ਸਹਾਇਕ ਹੋ ਕਿ ਜਿਉਂਦੇ ਜੀ ਉਹਦੀਆਂ ਖਾਮੀਆਂ ਕੱਢਦੇ ਰਹੋ ਅਤੇ ਜਦੋਂ ਉਹ ਰਾਖ ਦੀ ਢੇਰੀ ਬਣ ਜੇ, ਉਦੋਂ ਇਹ ਸੋਚ ਸੋਚ ਕੇ ਸਟੇਟਸ ਪਾਓ ਕਿ ਨਹੀਂ, ਇਹ ਇਨਸਾਨ ਬਹੁਤ ਚੰਗਾ ਸੀ, ਇਹਨੇ ਸਮਾਜ ਲਈ ਬੜਾ ਕੁਛ ਕੀਤਾ, ਇਹਨੇ ਲੋਕਾਂ ਲਈ ਜਿਉਇਆ, ਇਹਨੇ ਆਪੇ ਨੂੰ ਵਾਰਤਾ। ਸਟੇਜਾਂ 'ਤੇ ਖੜ੍ਹ ਕੇ ਉਹਨੂੰ ਸ਼ਰਧਾਂਜਲੀਆਂ ਦੇਣ ਨਾਲੋਂ ਬੈਸਟ ਹੈ ਕਿ ਜਿਉਂਦੇ ਜੀ ਉਹਨੂੰ ਪੌੜੀ ਚੜ੍ਹਨਾ ਸਿਖਾਓ, ਉਹਨੂੰ ਪੌੜੀ ਤੋਂ ਥੱਲੇ ਨਾ ਸਿੱਟੋ। ਕਿਉਂਕਿ ਅਕਸਰ ਹੀ ਲੋਕਾਂ ਦੀ ਫਿਤਰਤ ਬਣ ਗਈ ਆ ਕਿ ਪੌੜੀ ਤੋਂ ਥੱਲੇ ਸਿੱਟਣਾ। ਪੌੜੀ ਚੜ੍ਹਨਾ ਕੋਈ ਵਿਰਲਾ ਹੀ ਸਿਖਾਉਂਦਾ। ਤੁਹਾਨੂੰ ਪੌੜੀ ਤੋਂ ਥੱਲੇ ਸਿੱਟਣ ਵਾਲੇ ਬਹੁਤ ਮਿਲ ਜਾਣਗੇ, ਅਤੇ ਜਾਂ ਪੌੜੀ ਲਾ ਕੇ ਜੋ ਤੁਸੀਂ ਤਾਂਹ ਚੜ੍ਹ ਗਏ, ਉਦੋਂ ਪੌੜੀ ਪਿੱਛੇ ਖਿੱਚ ਲੈਣਗੇ ਵੀ ਹੁਣ ਸਾਲਿਆ ਤਾਂਹ ਚੜ੍ਹਿਆ, ਤਾਂਹ ਚੜ੍ਹਿਆ ਹੀ।